ਜੀਤੀ, ਓ ਜੀਤੀ।
ਹੈ ਨਹੀਂ ਜੀ ਉਹ ਤਾਂ ਘਰੇ।
ਕਿਵੇਂ, ਕੀ ਹੋ ਗਿਆ? ਕਿੱਧਰ ਗਈ ਉਹ? ਮੈਂ ਤਾਂ ਸਾਰੇ ਘਰ ਚ ਭਾਲ ਲਿਆ। ਮੈਨੂੰ ਆਇਆ ਸੀ ਕਮਰੇ 'ਚ ਬੈਠੀ ਹੋਊਗੀ, ਇੱਥੇ ਤੂੰ ਬੈਠੀ ਐ।
ਉਹ ਜੀਤੀ ਨਾਲ ਦੇ ਸਹੁਰੇ ਗਈ ਆ।
ਉੱਥੇ ਕੀ ਕਰਨ ਗਈ ਆ?
ਕਹਿੰਦੀ ਮੈਂ ਜਾਣਾ ਉੱਥੇ। ਮੈਂ ਤਾਂ ਬਹੁਤ ਰੋਕਿਆ ਸੀਗਾ ਵੀ ਤੂੰ ਰਹਿਣ ਦੇ ਜਾਣ ਨੂੰ, ਤੇਰਾ ਵੀਰਾ ਲੜੂਗਾ, ਵੀ ਜਾਂ ਤੂੰ ਉਹਦੇ ਵੀਰੇ ਨੂੰ ਨਾਲ ਲੈ ਜਾ। ਕਹਿੰਦੀ ਨਹੀਂ, ਮੈਂ ਤਾਂ ਇਕੱਲੀ ਜਾਊਂਗੀ ਉੱਥੇ।
ਓਏ ਯਾਰ, ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਵੀ ਉਹਨੂੰ ਕਿਸੇ ਪਾਸੇ ਨਾ ਜਾਣ ਦਿਓ। ਹੁਣ ਤੈਨੂੰ ਲੱਗਦਾ ਵੀ ਉੱਥੋਂ ਆ ਜੂ ਜਾਂ ਉਹ ਆਉਣ ਦੇ ਦੇਣਗੇ? ਸਿਆਪਾ ਨਵਾਂ ਹੀ ਖੜਾ ਕਰ ਦਿੰਦੇ ਆ, ਹੁਣ ਉੱਥੇ ਜਾਣਾ ਪਊਗਾ।
ਮ- ਮੰਮੀ ਨੂੰ ਸਾਰੀ ਗੱਲ ਦਾ ਪਤਾ ਹੀ ਆ। ਮ, ਪੁੱਛ ਲਓ ਭਲੇ ਮੰਮੀ ਨੂੰ। ਮੈਂ ਬਥੇਰਾ ਰੋਕਿਆ ਸੀ, ਮੈਂ ਕਿਹਾ ਤੂੰ ਰਹਿਣ ਦੇ। ਉਹਨੂੰ ਮੈਂ ਵੀ ਕਹਿਤਾ ਸੀਗਾ ਵੀ ਮੈਂ ਚੱਲਦੀ ਆ ਤੇਰੇ ਨਾਲ, ਵੀ ਤੂੰ ਦੱਸ ਤੈਨੂੰ ਉੱਥੇ ਕੀ ਕੰਮ ਆ। ਕਹਿੰਦੀ ਮੈਂ ਹਾਂ ਆਪਦਾ ਕੋਈ ਅ, ਗੱਲਾਂ ਬਾਤਾਂ ਹੈਗੀਆਂ ਕਲੀਅਰ ਕਰਨੀਆਂ ਨੇ, ਮੇਰਾ ਸਮਾਨ ਆ ਉੱਥੇ, ਮੈਂ ਉਹ ਚੱਕ ਕੇ ਲਿਆਉਣਾ ਆਪਦਾ। ਮੈਂ ਕੋਈ ਗੱਲ ਨਹੀਂ, ਤੇਰੇ ਵੀਰ ਨੂੰ ਲੈ ਜਾ ਨਾਲ, ਵੀ ਅਸੀਂ ਤੇਰੇ ਨਾਲ ਚੱਲ ਵੜਦੇ ਆ।
ਕਮਾਲ ਹੀ ਹੋ ਗਈ ਯਾਰ, ਐਂ ਥੋੜੀ ਕੰਮ ਚੱਲਦਾ ਹੁੰਦਾ ਯਾਰ। ਆਪ ਮਹਾਰੇ ਜਿੱਧਰ ਨੂੰ ਮੂੰਹ ਹੋ ਜਾਂਦਾ ਉਧਰ ਨੂੰ ਹੋ ਜਾਂਦੇ ਹੋ। ਕੋਈ ਗੱਲ ਹੈ ਯਾਰ ਇਹ?
ਫਿਰ ਮੇਰੀ ਕੀ ਗਲਤੀ ਆ? ਤੁਸੀਂ ਸਗੋਂ ਉਹਦੇ ਨਾਲ ਬਿਠਾ ਕੇ ਗੱਲ ਕਰੋ ਵੀ ਕੀ ਗੱਲ ਆ।
ਨਾ ਉੱਥੇ ਗੱਲ ਕੀ ਰਹਿ ਗਈ ਕਲੀਅਰ ਕਰਨ ਵਾਲੀ? ਜਦੋਂ ਤਲਾਕ ਤੱਕ ਤਾਂ ਗੱਲ ਹੋ ਗਈ, ਉਹ ਤਲਾਕ ਹੀ ਹੋ ਗਿਆ, ਉਦੋਂ ਬਾਅਦ ਦੱਸ ਕੀ ਕਲੀਅਰ ਕਰਕੇ ਲੈਣਾਗਾ?
ਤਲਾਕ ਹਜੇ ਹੋਇਆ ਨਹੀਂ, ਤਲਾਕ ਆਪਾਂ ਹਜੇ ਲੈਣਾ ਉਹਨਾਂ ਤੋਂ, ਠੀਕ ਹੈ ਨਾ?
ਹਾਂ, ਓਏ ਹੋ, ਜਦੋਂ ਆਪਾਂ ਸੋਚ ਹੀ ਲਿਆ ਤਲਾਕ ਲੈਣਾ, ਫਿਰ ਗੱਲਾਂ ਵਿੱਚ ਵਿਚਾਲੇ ਰਹਿਣ ਤੋਂ ਜਿਹੜੀਆਂ ਰਹਿ ਗਈਆਂ।
ਫਿਰ ਹੁਣ ਦੱਸੋ ਕੀ ਕਰੀਏ, ਜਦੋਂ ਮੰਨੀ ਨਹੀਂ ਮੰਨੀ ਨਹੀਂ, ਇੱਕ ਗੱਲ ਤੇ ਅੜੀ ਰਹੀ, ਮੈਂ ਤਾਂ ਭਾਬੀ ਜਾਣਾ ਉੱਥੇ, ਮੈਂ ਤਾਂ ਭਾਬੀ ਜਾਣਾ ਉੱਥੇ। ਮੈਂ ਕਿਹਾ ਨਾਲ ਚੱਲ ਵੜਦੇ ਆ, ਮੈਂ ਇਕੱਲੀ ਹੀ ਜਾਊਂਗੀ। ਕਹਿੰਦੀ ਤੁਸੀਂ ਮੈਨੂੰ ਜ਼ੋਰ ਨਾ ਪਾਓ ਕਿਸੇ ਗੱਲ ਦਾ। ਹੁਣ ਦੱਸੋ ਉਹਨੂੰ ਕਿਵੇਂ ਬਾਂਹ ਫੜ ਕੇ ਰੋਕ ਲਈਏ? ਹਜੇ ਉਹ ਤੇ ਇੰਨਾ ਜ਼ੋਰ ਨਹੀਂ ਚੱਲਦਾ ਆਪਣਾ।
ਜ਼ੋਰ ਤਾਂ ਨਹੀਂ ਚੱਲਦਾ, ਪਰ ਬੰਦਿਆਂ ਨੂੰ ਸਮਝਾ ਤਾਂ ਸਕਦੇ ਹੋ ਵੀ ਭਾਈ ਉਹਨਾਂ ਨਾਲ ਹੋਏ ਆਪਾਂ ਇੰਨੀ ਮਾੜੀ ਕੀਤੀ ਆ, ਇੰਨੀ ਕੁੱਟ ਪਵਾਈ ਆ ਪੁਲਿਸ ਵਾਲਿਆਂ ਤੋਂ, ਉਹਨਾਂ ਦਾ ਕੀ ਪਤਾ ਮਨ ਕਿਹੋ ਜਿਹਾ ਹੋਊਗਾ। ਹੁਣ ਜੇ ਗਈ ਨੂੰ ਜੇ ਕੁਛ ਕਰਤਾ ਫੇਰ?
ਐਂ ਤਾਂ ਕਿਵੇਂ ਕਰ ਦਾਂਗੇ, ਉਹਨਾਂ ਨੂੰ ਡਰ ਹੈਗਾ ਹੀ ਆਪਣਾ, ਐਂ ਤਾਂ ਕਿਤੇ ਗਾਂਹ ਨਾ ਟੱਪ ਜਾਣ ਹੁਣ ਉਹ।
ਜਾਣਾ ਪਊਗਾ ਉੱਥੇ, ਗਾਂਹ ਨਾ ਟੱਪ ਜਾਣ ਉਹ। ਜਾਂ ਉਹਨੂੰ ਫੋਨ ਲਾ, ਫੋਨ ਲਾ ਕੇ ਪੁੱਛ ਕਦੋਂ ਕਾਊਗੀ।
ਫਿਰ ਇੱਕ ਜਾਣਾ ਮੇਰੀ ਗੱਲ ਜਦੋਂ ਘਰੇ ਆਈ ਨਾ, ਸਾਡੀ ਗੱਲ ਤਾਂ ਉਹ ਮੰਨਦੀ ਨਹੀਂ, ਸ਼ਾਇਦ ਕਿ ਉਹ ਤੁਹਾਡੇ ਸਮਝਾਏ ਸਮਝ ਜੇ। ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖਿਓ।
ਮੈਂ ਕੀ ਗੱਲ ਕਰਾਂ? ਸੋਨੀ ਹੁੰਦੀ ਤਾਂ ਉਹਨੇ ਨਾ ਸਾਰਿਆਂ ਦੀ ਗੱਲ ਸੁਣ ਹੀ ਲੈਂਦੀ। ਮੈਨੂੰ ਤਾਂ ਐ ਸੀ ਵੀ ਚੱਲ ਇੱਥੇ ਬੈਠਾ, ਮੈਂ ਤੈਨੂੰ ਕਿਹਾ ਸੀ ਨਾ ਮੈਂ ਸਵੇਰੇ ਉਹਨਾਂ ਨਾਲ ਗੱਲ ਕਰੂੰਗਾ, ਠੀਕ ਹੈ, ਮੈਂ ਹੁਣ ਗੱਲ ਕਰਾਂ, ਪਰ ਮੈਨੂੰ ਕੀ ਪਤਾ ਸੀ ਉਹ ਤੜਕੇ ਨਹੀਂ ਵਗ ਜੂਗੀ।
ਮੈਂ ਕਿਹਾ ਸੀਗਾ ਉਹਨੂੰ, ਕਹਿੰਦੀ ਭਾਬੀ ਆ ਜਾਊਂਗੀ, ਟਾਈਮ ਨਾਲ ਹੀ ਆ ਜਾਊਂਗੀ, ਕਹਿੰਦੀ ਮੈਂ ਘਰੇ। ਮੈਂ ਫੋਨ ਲਾ ਕੇ ਵੇਖ ਨਹੀਂ ਖੜ ਜਾ ਹੁਣ ਇੱਕ ਮਿੰਟ।
ਲਈ ਚੱਲ, ਮਾਰੀ ਚੱਲ ਮੱਥਾ, ਮੈਨੂੰ ਪਤਾ ਨਾ ਫੋਨ ਨੇ ਕੁਝ ਨਹੀਂ ਕਰਨਾ। ਬੇਬੇ ਕਿੱਥੇ ਹੈਗੀ?
ਬਾਹਰ ਗਈ ਹੋਈ ਆ ਕਿਤੇ, ਚੱਕ ਨਹੀਂ ਰਹੀ। ਹਾਏ ਰੱਬਾ, ਸੱਚੀ ਮੈਂ ਕੀ ਕਰਾਂ? ਮੈਂ ਤਾਂ ਬਹੁਤ ਕੋਸ਼ਿਸ਼ ਕਰਦੀ ਆ ਵੀ ਘਰ 'ਚ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਕਰਕੇ ਕੋਈ ਵੀ ਪਰੇਸ਼ਾਨ ਹੋਵੇ। ਪਤਾ ਨਹੀਂ ਹੋ ਹੀ ਜਾਂਦੀਆਂ ਨੇ ਇਹੋ ਜਿਹੀਆਂ ਗੱਲਾਂ। ਕਿੰਨਾ ਰੋਕਿਆ ਸੀ ਜੀਤੀ ਨੂੰ। ਜੀਤੀ ਦੇ ਪਤਾ ਨਹੀਂ ਮਨ 'ਚ ਕੀ ਹੈ ਗੱਲਾਂ, ਉਹ ਕੀ ਚਾਹੁੰਦੀ ਆ, ਤਲਾ- ਤਲਾਕ ਲੈਣਾ ਚਾਹੁੰਦੀ ਆ ਕਿ ਨਹੀਂ, ਕਿ ਉੱਥੇ ਰਹਿਣਾ ਚਾਹੁੰਦੀ ਆ? ਹੁਣ ਤਾਂ ਉਹਦੀ ਵੀ ਨਹੀਂ ਸਮਝ ਆਉਂਦੀ।
ਐਵੇਂ ਜੇ ਹੁਣ ਆਪਾਂ ਬਾਹਲਾ ਬੁਲਾਵਾਂ ਚਲਾਵਾਂਗੇ ਨਾ, ਫੇਰ ਚੰਬਲ ਜੂਗੀ। ਮੈਨੂੰ ਐ ਲੱਗਦਾ ਵੀ ਪਿਆਰ ਤਾਂ ਮੈਨੂੰ ਕਰਦੀ ਆ ਖੈਰ ਹਨਾ।
ਵੀ ਜੇ ਪਿਆਰ ਕਰਦੀ ਐ, ਮੇਰੀ ਗੱਲ ਸੁਣ ਲੈ, ਤਾਈਓ ਆ ਗਈ।
ਹੂੰ
ਨਾਲੇ ਕਿਹਨੂੰ ਆਪਦਾ ਘਰ ਸਿੱਟਿਆ ਹੋਇਆ ਪੁੱਤ, ਗਲਤੀ ਤਾਂ ਸਾਰੀ ਆਪਣੀ ਹੋਈ ਐ।
ਤੇ ਹੋਰ ਮੈਂ ਮਿੰਨਤਾਂ ਕਰ ਲੂੰਗਾ ਦੋ ਚਾਰ।
ਕੋਈ ਨਾ, ਮਿੰਟਾਂ ਕਰਨਾ ਕਰ ਪਿਆਰ ਕਰ। ਅਹ ਪੁੱਤ ਤੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਤੇਰੇ ਵਾਸਤੇ।
ਚਾਹ ਪੀ ਲਾ ਤੂੰ।
ਮੈਂ ਬਹਿਣ ਨਹੀਂ ਆਈ, ਮੈਂ ਸਮਾਨ ਲੈਣ ਆਈ ਸੀ ਮਾਂ।
ਅਹ ਨਾ ਨਾ ਧੀਏ, ਐ ਨਹੀਂ ਕਰਦੇ ਹੁੰਦੇ, ਸਮਾਨ ਵੀ ਤੇਰਾ ਹੀ ਐ, ਘਰ ਵੀ ਤੇਰਾ, ਅਸੀਂ ਵੀ ਕਿਹਦੇ ਆ ਪੁੱਤ, ਤੇਰੇ ਹੀ ਆ, ਐ ਨਹੀਂ ਕਰ
ਲੈ। ਹਾਂ, ਮੇਰਾ ਵੀਰ ਲੰਘ
ਪਹਿਲਾਂ ਤਾਂ ਤੁਸੀਂ ਸੋਚਿਆ ਨਹੀਂ ਵੀ ਮੈਂ ਤੇਰੀ ਆ ਜਾਂ ਕਿਹਦੀ ਆ ਮੈਂ। ਹੁਣ ਮੈਂ ਤੁਹਾਡੀ ਹੋ ਗਈ, ਡਰਾਮੇ ਨਾ ਕਰ।
ਮੇਰਾ ਘਰ ਪੱਟਿਆ ਗਿਆ।
ਪੁੱਤ।
ਘਰ ਤਾਂ ਹਜੇ ਪੱਟਿਆ ਜਾਊਗਾ ਜੋ ਤਲਾਕ ਦੇ ਕਾਗਜ਼ ਆਉਣਗੇ ਤੇਰੇ ਕੋਲ।
ਪੁੱਤ ਪੁੱਤ ਹਾੜੇ, ਚੁੱਪ ਕਰ ਜਾ ਪੁੱਤ।
ਲੈ ਤਲਾਕ ਦੇ ਕਾਗਜ਼ ਆਉਣਗੇ।
ਹਾੜੇ, ਮੈਂ ਤੇਰੇ ਪੈਰੀਂ ਹੱਥ ਲਾਉਂਦੀ ਹਾਂ, ਰੱਖ ਦੇ, ਕਰ ਨਾ ਜਾ।
ਤੇ ਹੋਰ
ਕੋਈ ਨਹੀਂ, ਦੇਖਦੀ ਇਹਨੂੰ ਦੂਜਾ ਵਿਆਹ ਕਿਵੇਂ ਹੁੰਦਾ ਇਹਦਾ।
ਨਾ ਮ, ਕੋਈ ਦੂਜਾ ਵਿਆਹ ਨਹੀਂ ਹੁੰਦਾ ਪੁੱਤ, ਅਸੀਂ ਤੇਰੇ ਰੱਖਣੇ ਆ।
ਤੇ ਹੋਰ- ਨਾ ਐ ਨਾ ਕਰ ਲੈ, ਮੈਂ ਹੱਥ ਬੰਨ ਨਾ ਲੈ, ਇੱਥੇ ਬਹਿ ਜਾ, ਬਹਿ ਜਾ।
ਨਾ ਇਹ ਤਾਂ ਪਹਿਲਾ ਮਸਾ ਹੋਇਆ ਕੰਜਰ ਦਾ, ਪਹਿਲਾ ਮਸਾ ਕਰਿਆ ਪੁੱਤ। ਮੈਂ ਆ ਚੁੰਨੀ ਦੀ ਰੱਖ ਦੇ ਪੁੱਤ, ਰੱਖ ਦੇ।
ਹੋਰ
ਹਾੜੇ ਧੀਏ, ਮੈਂ ਤੇਰੀ ਕਾਲੀ ਗਊ, ਮੈਂ ਕਦੇ ਤੇਰੇ ਮੂਹਰੇ ਵੀ ਨਹੀਂ ਬੋਲਦੀ।
ਹੂੰ ਮੈਂ ਵੀ ਨਹੀਂ ਬੋਲਦਾ।
ਹਾੜੇ ਧੀਏ, ਜਮੀ ਨਹੀਂ ਬੋਲਦੇ ਅਸੀਂ ਮਾਂ ਪੁੱਤ, ਜੇ ਬੋਲੂਗਾ ਨਾ।
ਉਹ ਨਾ ਜਾ, ਮੇਰਾ ਕੀ ਬਣੂ ਤੇਰੇ ਬਿਨਾ? ਬੇਬੇ ਦੇਖ, ਮੈਨੂੰ ਨਹੀਂ ਲੱਗਦਾ ਤੂੰ। ਉਹ ਨਾ ਜਾ, ਮੇਰਾ ਕੀ ਬਣੂ? ਬੇਬੇ ਉਹ ਤਾਂ ਹੋ ਗਈ। ਇਹ ਨਹੀਂ ਖੜਦੀ ਬਈ ਹੁਣ, ਇਹਨੂੰ ਤਾਂ ਹੱਥੋਂ ਪਾਈ ਵੀ ਨਹੀਂ ਕਰਨ ਜੋਗੇ, ਹੁਣ ਤਾਂ ਇਹ ਕਟਾ ਦੂਗੀ।
ਹੋ ਗਈ।
ਹੁਣ ਤਾਂ ਮਿੰਨਤਾਂ ਕਰ ਲਈਆਂ, ਨਹੀਂ ਮੰਨਦੀ ਅਗਲੀ।
ਹਾਏ, ਮੈਂ ਤਾਂ ਚੁੰਨੀ ਵੀ ਪੈਰੀ ਧਰੀ ਵੇ, ਚੁੰਨੀ ਦੀ ਵੀ ਨਹੀਂ ਉਹਨੇ ਤਾਂ ਰੱਖੀ।
ਚੁੰਨੀ ਨਾ ਰੱਖੀ ਕਿਤੇ, ਆਪਾਂ ਰੱਖੀ ਸੀ ਚੁੰਨੀ? ਚੁੰਨੀਆਂ ਚੁੰਨੀਆਂ ਨਹੀਂ ਕੰਮ ਕਰਦੀਆਂ ਹੁਣ, ਹੁਣ ਤਾਂ ਕਾਗਜ਼ੀ ਕਾਰਵਾਈ ਕੰਮ ਕਰੂਗੀ। ਬਹਿ ਜਾ ਇੱਥੇ, ਰੋਲ ਆ ਮੈਨੂੰ।
ਵੇ ਬਿਮਾਰੀ ਪੈਣਿਆ, ਤੂੰ ਮੈਨੂੰ ਰੋ ਲਾ, ਮੈਂ ਤੈਨੂੰ ਰੋ ਲੈਂਦੀ ਆ। ਐਸੇ ਕੰਮ ਜੋਗਰੇ ਰਹਿ ਗਏ, ਹੋਰ ਤਾਂ ਆਪਣੇ ਪੱਲੇ ਕੁਛ ਰਿਹਾ ਨਹੀਂ। ਰੁੜ ਜਾਣਿਆ, ਆਪਣਾ ਦਾ ਘਰ ਪੱਟਿਆ ਗਿਆ ਵੇ, ਹੁਣ ਕੀ ਕਰਾਂਗੇ?
ਮੈਨੂੰ ਤਾਂ ਇਹਦਾ ਐਂ ਡਰ ਨਹੀਂ ਜਾਂਦੀ ਦਾ, ਮੈਨੂੰ ਤਾਂ ਐਂ ਡਰ ਆ ਇਹਦਾ ਭਰਾ ਜਾਣਾ ਜੇ।
ਮੈਂ ਤੂੰ ਸਾਰੀਆਂ ਗੱਲਾਂ ਛੱਡ, ਮੈਂ ਤਾਂ ਇਹ ਕਹਿੰਦੀ ਆ, ਉੱਥੇ ਨਾ ਪੈਸੇ ਪਏ ਨੇ ਥੋੜੇ ਜਿਹੇ ਪੇਟੀ ਦੇ ਦੋੜੇ ਥੱਲੇ,
ਹਾਂ
ਚੂਹਿਆਂ ਦੀਆਂ ਗੋਲੀਆਂ ਲਿਆ, ਆਪਾਂ ਦੋਨੇ ਖਾ ਲੈਂਦੇ।
ਆ
ਨਹੀਂ ਮੈਂ ਤਾਂ ਖਾਊਂ ਭਾਈ, ਆ ਲੋਕਾਂ ਤੋਂ ਮੈਥੋਂ ਤਾਂ ਨਹੀਂ ਗੱਲਾਂ ਸੁਣੀਆਂ ਜਾਣੀਆਂ, ਮੈਨੂੰ ਤਾਂ ਮਾਰ ਦੇਣਗੇ ਮਿਹਣਿਆਂ ਨਾਲ।
ਉਹ ਬੇ ਬੇਬੇ ਕੋਈ ਨਹੀਂ, ਕਈ ਵਾਰੀ ਗੁੱਸਾ ਮਸਾਲਾ ਹੋ ਜਾਂਦਾ। ਹਜੇ ਦੇਖ ਤਾਂ ਸਹੀ, ਉਹ ਕਾਗਜ਼ ਭੇਜੂ, ਉਹਨਾਂ ਚਿਰ ਤਾਂ ਇਹਨੂੰ ਵੀ ਨਹੀਂ ਵਿਆਹ ਸਕਦੇ ਉਹ।
ਨਾ ਉਹਨੇ ਕਹੇ ਤਾਂ ਬਸ ਭੇਜ ਦੂਗੀ। ਤੂੰ ਐਂ ਦੇਖ ਲੈ, ਉਹਨੇ ਆਪਦੀ ਮਾਂ ਨੂੰ ਕਿਹਾ ਸੀ, ਮੇਰੀ ਮਾਂ ਨਹੀਂ, ਉਹਨੇ ਕਿੰਨਾ ਚਿਰ ਆਪਦੀ ਮਾਂ ਨਹੀਂ ਬੁਲਾਈ, ਆਪਣੇ ਕਾਰਨ ਉਹ ਆਪਦੀ ਮਾਂ ਨਾਲ ਗਈ, ਨਹੀਂ ਉਹਨੇ ਪੈਰ ਨਹੀਂ ਸੀ ਪੱਟਿਆ। ਤੇਰੀ ਵੀ ਕੁੱਟ ਝੱਲੀ, ਮੇਰੀ ਵੀ ਕੁੱਟ ਝੱਲੀ, ਕਿੰਨੇ ਉਹਦੇ ਨਾਲ ਆਪਾਂ ਜ਼ੁਲਮ ਕੀਤੇ, ਸਾਰੇ ਝੱਲੇ। ਪੱਕੀ ਆ ਉਹ ਬਚਣ ਵਾਲੀ। ਹੁਣ ਭਾਈ ਤੈਨੂੰ ਕਾਗਜ਼ ਵੀ ਆਉਣਗੇ ਤਲਾਕ ਦੇ।
ਚੱਲ ਛੱਡ ਪਰੇ ਉਹ ਗੱਲ, ਆਪਾਂ ਉਹਨਾਂ ਦੇ ਘਰੇ ਜਾ ਕੇ ਮਿੰਨਤਾਂ ਕਰਿਆ ਆਉਣੀ ਆ, ਮੰਨ ਜਾ ਇੱਕ ਵਾਰੀ।
ਹਾਂ, ਘਰੇ ਜਾ ਕੇ ਢੂਕਣਾ ਕਟਾ ਲਾ ਅਗਲਿਆਂ ਤੋਂ।
ਉਹ ਕੁਛ ਨਹੀਂ ਹੁੰਦਾ, ਇੱਕ ਵਾਰੀ ਬੋਲ ਪਏ।
ਹਾਂ, ਉੱਥੇ ਤਾਂ ਬਚ ਗਿਆ, ਉਹ ਤਾਂ ਸਰਕਾਰੀ ਮੁਲਾਜ਼ਮ, ਸਰਕਾਰ ਚੱਲ ਠੀਕ ਹੈ, ਇੱਕ ਜਿਵੇਂ ਕਹਿੰਦੇ ਨੇ ਫੈਸਲਾ ਕਰ ਸਕਦੇ ਬੰਦੇ ਨੂੰ ਮਾਰ ਨਹੀਂ ਸਕਦੀ ਸਰਕਾਰ।
ਜੇ ਘਰੇ ਵਗ ਗਿਆ ਵੀ ਉਹ ਬੱਕਰੇ ਵਰਗਾ ਉਹਦਾ ਭਰਾ, ਜੇ ਗੱਲ ਤੇ ਬਹਿ ਗਿਆ ਉਧਰੋਂ ਦੀ ਬਹੂ ਦੇਖ ਲਾ ਤੈਂਗੜੇ ਵਰਗੀ ਆ।
ਉਹ ਬੇਬੇ ਉਹਦੀ ਬਹੂ ਦਾ ਤੇਰੇ ਗੱਲ ਤੇ ਬੈਠੂ ਸਮਾਂ। ਨਾਲੇ ਮੈਂ ਤੈਨੂੰ ਐਂ ਕਹਿਣਾ, ਦੋ ਲਾਪੜੇ ਖਾ ਕੇ ਜੇ ਲੱਤ ਮੁੱਕੀ ਖਾ ਕੇ ਹੁਣ ਉਹਨਾਂ ਤੇ ਭਿੱਜ ਗਈ ਉਹ, ਜੇ ਹਿੱਸਾ ਦਿੰਦੇ ਆ ਤਾਂ ਲੈ ਡਿੱਗਾਂ ਕੁਛ ਨਾ ਕੁਛ। ਨਾਲੇ ਹੁਣ ਲੋਕ ਕਹਿਣਗੇ ਵੱਡੇ ਦਰੇ ਹੁਣ ਮੁੱਕ ਮੋਕ ਹੋ ਗਏ।
ਨਾ ਭਰਾਵਾ, ਉਹਦੀ ਮਾਂ ਦੇਖ ਲੈ ਕਹੀ ਜੀ ਹੈ, ਜੇ ਕੇਰਾਂ ਧੌਣ ਤੇ ਬਹਿ ਗਈ ਨਾ ਮੁੜ ਕੇ ਉਹਨੇ ਨਾ ਉਹ ਤੋਂ ਉੱਠਿਆ ਜਾਵੇ ਨਾ ਉਹ ਉੱਠਣ ਦੀ ਸਲਾਹ ਕਰੇ, ਮਾਰ ਕੇ ਉੱਠੂਗੀ।
ਚਲ ਅੱਜ ਦੇ ਕੋਈ ਨਹੀਂ, ਦੇਖਦੇ ਆ ਕੀ ਬਣਦਾ।
ਹਾਂ
ਤੂੰ ਕਿਹੜਾ ਅੱਜ ਦਾ ਦਿਨ ਤਾਂ ਟਪਾ ਦੇਖਦੇ ਆ ਕੀ ਬਣਦਾ, ਠੰਡੇ ਮਤੇ ਨਾਲ ਪਾਏ ਨਾ। ਮੈਂ ਤਾਂ ਮੈਥੋਂ ਖੜਾ ਬੈਠਾ ਨਹੀਂ ਜਾਂਦਾ ਹੁਣ, ਪਤਾ ਨਹੀਂ ਕੀ ਚੱਕਰ ਆ।
ਹਾਂ, ਹੁਣ ਅੱਗੇ ਕਿਹੜਾ ਤੂੰ ਇੱਥੇ ਉਰੀ ਵਾਂਗੂ ਉਧੜਦਾ ਸੀ, ਅੱਗੇ ਵੀ ਪਿਆ ਹੀ ਰਹਿੰਦਾ ਸੀ, ਖਾ ਕੇ ਗੋਲੀਆਂ ਮੌਜ ਨਾਲ ਸੁੱਤਾ ਰਹਿੰਦਾ, ਕੋਈ ਫਿਕਰ ਨਹੀਂ ਫਾਕਾ ਨਹੀਂ।
ਮੈਂ ਤੈਨੂੰ ਐਂ ਕਹਿਣਾ, ਤੇਰਾ ਤਾਂ ਸਰੀਰ ਜਿਹਾ ਠੀਕ ਹੋ ਗਿਆ, ਗੱਲ ਤਾਂ ਸੁਣ ਮੇਰੀ, ਤੂੰ ਐਂ ਕਰ, ਤੂੰ ਸਕੂਲ 'ਚ ਜਵਾਕਾਂ ਦਾ ਖਾਣਾ ਬਣਾਉਣ ਲੱਗ ਜਾ, ਦੋ ਰੁਪਈਏ ਉਧਰੋਂ ਆ ਜਾਣਗੇ ਤੇ ਹੋਰ।
ਤੂੰ ਤਾਂ ਬਹੁਤ ਕੁਝ ਕਹਿਣਾ। ਅੱਛਾ, ਮੈਂ ਬਣਾਇਆ ਕਰੂੰਗੀ ਖਾਣਾ, ਮੇਰੇ ਪੁੱਤ ਖਾਇਆ ਕਰੂ ਗੋਲੀਆਂ ਤੇ ਦਾਰੂ ਪੀਆ ਕਰੂ।
ਹਾਂ ਬਸ ਫਿਰ ਗੋਲੀਆਂ ਹੀ ਆਉਣਗੀਆਂ ਹੁਣ ਤਾਂ।
ਹੂੰ, ਤੂੰ ਨਾ ਕਰੀ ਕੋਈ ਡੱਕਾ ਕੰਮ ਦਾ, ਤੂੰ ਨਾ ਤੋੜੀ ਚੁੱਲ੍ਹੇ 'ਚ ਜਾਣ ਜੋਗਰਾ ਮੈਨੂੰ ਵੀ ਉਤਾਂ ਦੇ ਦਿੰਦਾ।
ਓਏ।
ਚਮੜਾਇਆ ਤਾਂ ਮੇਰਾ ਹੀ ਹੈ। ਵਿਹਲੇ ਬੈਠੇ ਨੂੰ ਪਰੌਂਠੇ ਪਕਾ ਕੇ ਦੇ ਦਿੰਦੀ ਸੀ, ਵਿਹਲੇ ਬੈਠੇ ਨੂੰ ਚੂਰੀ ਕੁੱਟ ਕੇ ਦੇ ਦਿੰਦੀ, ਹੁਣ ਚਾਂਬਲਿਆ ਹੋਇਆ ਮੇਰੀ ਦਲੱਤੇ ਲਾਉਂਦਾ। ਦੇਖ ਲੈ ਕਹਿੰਦਾ ਤਾਂ ਦੇਖ ਕੇ ਮੈਂ ਵੜਿਆ ਕੇ, ਮਾਂ ਤੂੰ ਖਾਣਾ ਬਣਾਉਣ ਲੱਗ ਜੀ ਸਕੂਲ 'ਚ, ਮੈਂ ਕਾਹਤੋਂ ਬਣਾਵਾਂ? ਉਹ ਇੱਕ ਗੱਲ ਸੋਚਣ ਵਾਲੀ ਐ ਉਹ, ਹੁਣ ਤਾਂ ਮੁੱਲ ਦੀ ਵੀ ਨਹੀਂ ਆਉਣੀ, ਮੁੱਲ ਦੀ ਤਾਂ ਲੈ ਆਈ ਸੀ, ਹੁਣ ਤਾਂ ਚੰਗੇ ਭਲਿਆਂ ਨੂੰ ਸਾਖ ਨਹੀਂ ਹੁੰਦੇ। ਮੇਰਾ ਮੁੰਡਾ ਤਾਂ ਇੰਨੇ ਬੈਲ ਕਰਦਾ, ਡੱਕਾ ਕੰਮ ਦਾ ਨਹੀਂ ਤੋੜਦਾ, ਮੈਂ ਵੀ ਐਵੇਂ ਘਰ ਪੱਟ ਲਿਆ। ਆਹ ਕੰਮ ਕਰਨ ਨਾਲੋਂ ਤਾਂ ਚਾਰ ਘਰਾਂ ਦੇ ਮੈਂ ਹੀ ਝਾੜੂ ਪੋਚੇ ਲੱਗ ਜਾਂਦੀ, ਭਾਵੇਂ ਬਦਨਾਮੀ ਤਾਂ ਨਾ ਹੁੰਦੀ। ਨਾ ਬਈ, ਤਾਂ ਹੀ ਸੱਚ ਕਹਿੰਦੇ ਆ ਸਿਆਣੇ, ਕਹਿੰਦੇ ਜਦੋਂ ਰੱਬ ਮਾਰਦਾ ਮੱਤ ਮਾਰਦਾ, ਮੇਰੀ ਮੱਤ ਮਾਰਦੀ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ।
ਪੁੱਤ।
ਇਹ ਕੀ ਕਰ ਰਹੀ ਹੈ ਤੂੰ?
ਮਾਂ, ਇਹ ਉਹ ਯਾਦਾਂ ਸੀ ਜਿਹੜੀਆਂ ਮੈਂ ਭੁੱਲਣਾ ਚਾਹੁੰਦੀ ਸੀ। ਇਹਨਾਂ ਨੂੰ ਫੂਕੇ ਬਿਨਾਂ ਮੈਂ ਭੁੱਲ ਨਹੀਂ ਸਕਦੀ ਸੀ, ਤੇ ਭੁੱਲਣ ਲਈ ਯਾਦਾਂ ਨੂੰ ਖਤਮ ਕਰਨਾ ਪੈਂਦਾ, ਤੇ ਉਹ ਮੈਂ ਕਰਦੀ ਹਾਂ।
ਮੈਨੂੰ ਪਤਾ ਹੈ ਪੁੱਤ, ਤੈਨੂੰ ਉਹਨਾਂ ਚੰਦਰਿਆਂ ਨੇ ਦੁੱਖ ਹੀ ਇੰਨੇ ਦਿੱਤੇ ਸੀ। ਚੱਲ ਕੋਈ ਨਹੀਂ, ਹੁਣ ਤੇਰੀ ਜ਼ਿੰਦਗੀ ਚੋਂ ਨਾ ਦੁੱਖ ਹਮੇਸ਼ਾ ਲਈ ਖਤਮ ਹੋ ਜਾਣਗੇ ਪੁੱਤ। ਚਲ ਆ, ਹਾਂ ਮੇਰੀ ਧੀ ਉੱਧਰ।
ਤੇ ਮੈਂ ਯਾਰ ਦਵਾਈ ਬੂਟੀ ਵੇਖ ਲਾ, ਲੈ ਪਈ ਦੇਖ ਲਾ। ਓਏ ਹਰਪ੍ਰੀਤ, ਆ ਲੈ ਪਾਣੀ, ਦਵਾਈ ਲੈ ਲਾ।
ਹਾਂਜੀ। ਲੈਣਾ ਨਹੀਂ ਹੈ ਦਵਾਈ।
ਬਸ ਤੂੰ ਕਹਿੰਦੀ ਸੀ ਕਿ ਡਾਕਟਰ ਕੋਲੇ ਕੀ ਕਰਨਾ ਕੀ ਕਰਨਾ, ਆਹ ਵੇਖ ਲਾ, ਹੁਣ ਉਹਨੇ ਬੈੱਡ ਰੈਸਟ ਦਾ ਕਹਿ ਨਹੀਂ ਦਿੱਤਾ।
ਉਹ ਤਾਂ ਜੀ ਉਹੀ ਕਹਿ ਦਿੰਦੇ ਹੁੰਦੇ ਆ ਇਹ।
ਆਹੋ, ਡਾਕਟਰ ਲਾ ਕੇ ਕਰੋੜ ਕਰੋੜ ਰੁਪਈਆ ਡਿਗਰੀਆਂ ਤੇ ਉਹੀ ਕਹਿ ਦਿੰਦੇ ਆ ਹਨਾ, ਤੂੰ ਜ਼ਿਆਦਾ ਸਿਆਣੀ ਹੋ ਗਈ ਉਹਨਾਂ ਤੋਂ।
ਤੇ ਮੈਂ ਕੀ ਰੈਸਟ ਕਰਦੀ ਨਹੀਂ? ਤੁਹਾਡੇ ਸਾਹਮਣੇ ਰੈਸਟ ਕਰਦੀ ਤਾਂ ਹੈ।
ਉਹ ਯਾਰ ਦਿਸੀ ਜਾਂਦੀ ਆ ਰੈਸਟ ਮੈਨੂੰ, ਦੇਖ ਮੇਰੀ ਗੱਲ ਸੁਣ ਲਾ, ਇੱਕ ਤਾਂ ਮੈਨੂੰ ਐਂ ਡਰ ਆ, ਠੀਕ ਆ, ਵੀ ਕੋਈ ਜਵਾਕ ਨੂੰ ਨਾ ਨੀਕੀ ਕਰਾ ਦੇ ਸਿੰਦਰਪਾਲ ਹੈ, ਤੇ ਦੂਜਾ ਆਹ ਇੱਥੇ ਤੂੰ ਮੈਂ ਘਰੋਂ ਬਾਹਰ ਜਾਣਾ, ਤੂੰ ਠੂਹ ਕੰਮ ਨੂੰ ਲੱਗ ਜਾਨੀ ਆ, ਠੀਕ ਆ। ਤੂੰ ਐਂ ਕਰ, ਮੈਂ ਤੈਨੂੰ ਐਂ ਕਹਿਣਾ, ਠੀਕ ਆ, ਵੀ ਮੇਰਾ ਤਾਂ ਜਿਵੇਂ ਡੰਗਾ ਲਹੂ ਦੇਖੀ ਜਾਊ ਰੋਟੀ ਪਾਣੀ ਦਾ, ਤੂੰ ਤੈਨੂੰ ਮੈਂ ਭੂਆ ਕੋਲੇ ਛੱਡ ਦਿੰਦਾ ਹੈ, ਅੱਠ ਨੌ ਮਹੀਨੇ ਤੂੰ ਭੂਆ ਕੋਲੇ ਲਾ ਲਾ, ਜਦੋਂ ਕੇਸ ਹੋ ਗਿਆ ਉਹ ਤੋਂ ਬਾਅਦ ਮੈਂ ਲਿਆਉਂਗਾ ਇੱਥੇ।
ਇਹ ਕੀ ਮਤਲਬ ਹੋਇਆ? ਉੱਥੇ ਭੂਆ ਕੋਲ ਜਾ ਕੇ ਬਹਿ ਜਾ ਹੈ? ਨਾਲੇ ਮੈਨੂੰ ਨਹੀਂ ਐਵੇਂ ਜੇ ਚੰਗਾ ਲੱਗਦਾ, ਉੱਥੇ ਭੂਆ ਕੋਲ ਬੈਠੀ ਰਹੂੰਗੀ, ਉਹ ਵੀ ਅੱਠ ਨੌ ਮਹੀਨੇ।
ਉਹ ਫਿਰ ਭੂਆ ਕੋਲੇ ਕਿਹੜਾ ਆਇਆ ਵੀ ਬਗਾਨੇ ਥਾਂ ਬੈਠੇਂਗੀ ਤੂੰ?
ਚਾਹੇ ਬਗਾਨਾ ਥਾਂ ਨਹੀਂ ਹੈਗਾ, ਮੈਨੂੰ ਪਤਾ ਉਹ ਵੀ ਆਪਣੇ ਆਪ ਦੇ ਆ। ਫਿਰ ਤੁਸੀਂ ਇੱਥੇ ਇਕੱਲੇ ਕੀ ਕਰੋਗੇ? ਅੱਛਾ, ਜੇ ਮੈਂ ਉੱਥੇ ਭੂਆ ਕੋਲ ਫੇਰ ਕੀ ਪਤਾ ਲੱਗਣਾ ਨੀ ਛਿੰਦਰਪਾਲ ਹੋਰਾਂ ਨੂੰ?
ਉਹ ਯਾਰ
ਨਾਲੇ ਛਿੰਦਰਪਾਲ ਮੈਨੂੰ ਨਹੀਂ ਲੱਗਦਾ ਹੁਣ ਇਹੋ ਜਿਹਾ ਕੁਝ ਕਰੂਗੀ।
ਉਹ ਯਾਰ ਕਰਨ ਦਾ ਕਿਸੇ ਦੇ ਮਨ 'ਚ ਬੜੇ ਹੁੰਨੇ ਆਪਾਂ ਹੈ, ਪਹਿਲਾਂ ਨਹੀਂ ਕਰਿਆ ਉਹਨਾਂ ਨੇ। ਨਾਲੇ ਯਾਰ ਮੈਨੂੰ ਤਾਂ ਡਰ ਆ ਵੀ ਕੋਈ ਨੇਕੀ ਨਾ ਕਰਦੇ ਉਹ, ਹੋਰ ਕੋਈ ਜਵਾਕ ਦਾ ਨੁਕਸਾਨ ਹੋ ਜੇ, ਪਹਿਲਾਂ ਬਥੇਰਾ ਵੱਡਾ ਘਾਟਾ ਖਾਧਾ ਆਪਾਂ।
ਤੁਸੀਂ ਤਾਂ ਨਾ ਹਰ ਟਾਈਮ ਇਹੀ ਗੱਲ ਸੋਚਦੇ ਰਹਿੰਦੇ ਹੋ, ਤਾਂ ਹੀ ਤਾਂ ਮੈਂ ਇਹੀ ਗੱਲ, ਤੁਸੀਂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਵੀ ਐਵੇਂ ਕੋਈ ਜਵਾਕ ਨੂੰ ਕੁਛ ਨਾ ਹੋ ਜੇ। ਮੈਂ ਪੂਰਾ ਧਿਆਨ ਰੱਖਦੀ ਹਾਂ, ਨਾਲੇ ਐਵੇਂ ਕੋਈ ਕੁਛ ਨਹੀਂ ਕਰਦਾ ਜਵਾਕ ਨੂੰ।
ਉਹ ਯਾਰ ਧਿਆਨ ਤੂੰ ਕੀ ਰੱਖਦੀ ਆ ਹੈ, ਪਰਸੋਂ ਦਵਾਈ ਲੈ ਕੇ ਆਇਆ, ਹੁਣ ਸਾਰ ਤੂੰ ਕੰਮ ਨੂੰ ਲੱਗ ਗਈ, ਠੀਕ ਆ, ਆ ਦੇਖ ਲੈ ਹੁਣ।
ਮੈਂ ਕੋਈ ਬਾਹਲਾ ਭਾਰੀ ਚੀਜ਼ ਵਾਲਾ ਕੰਮ ਨਹੀਂ ਕਰਦੀ, ਥੋੜਾ ਮੋਟਾ ਜਿਹੜਾ ਹਲਕਾ ਮੈਂ ਉਹੀ ਕੰਮ ਕਰਦੀ, ਜਿਵੇਂ ਰਸੋਈ 'ਚ ਰੋਟੀ ਬਣਾਉਣੀ ਜਾਂ ਝਾੜੂ ਪੋਚਾ ਲਾਉਣਾ।
ਓਏ ਉਹਨੇ ਤੈਨੂੰ ਕਿਹਾ ਪਹਿਲਾਂ ਆ ਸਿੱਧੀ ਬੈਠ ਪਹਿਲਾਂ ਤੂੰ ਮਾਰ ਲੈ ਗੋਡੇ ਮੂੰਹ ਤੇ, ਕੀ ਕਿਹਾ ਸੀ ਡਾਕਟਰ ਨੇ ਹੈ? ਉਹਨੇ ਤਾਂ ਤੈਨੂੰ ਕਿਹਾ ਵੀ ਬੈੱਡ ਤੋਂ ਪੈਰ ਵੀ ਨਹੀਂ ਥੱਲੇ ਲਾਉਣਾ, ਤੇ ਤੂੰ ਦੇਖ ਲੈ ਕੀ ਯਾਰ।
ਹੋ ਗਈਆਂ ਗੱਲਾਂ।
ਯਾਰ ਮੈਂ ਤੈਨੂੰ ਦੱਸਤਾ, ਠੀਕ ਆ, ਮੈਂ ਤੈਨੂੰ ਮੈਂ ਭੂਆ ਕੋਲੇ ਛੱਡ ਕੇ ਆਉਂਗਾ ਤਾਂ ਛੱਡ ਕੇ ਆਉਂਗਾ।
ਤੁਸੀਂ ਨਾ ਮੇਰਾ ਬਾਹਲਾ ਫਿਕਰ ਨਾ ਕਰਿਆ ਕਰੋ ਐਵੇਂ, ਜਿੰਨਾ ਤੁਸੀਂ ਕਰਦੇ ਮੈਨੂੰ ਵੀ ਫਿਕਰ ਹੈਗਾ। ਜੇ ਮੈਂ ਭੂਆ ਕੋਲ ਬਾਗੀ, ਰੋਟੀ ਪਾਣੀ ਕੌਣ ਕਰੂਗਾ ਤੁਹਾਡਾ? ਤੁਸੀਂ ਕੀ ਕਰੋਗੇ?
ਉਹ ਕੋਈ ਨਹੀਂ, ਕੋਈ ਕੰਮ ਵਾਲੀ ਰੱਖ ਲੂੰਗਾ, ਨਹੀਂ ਮੈਂ ਢਾਬੇ ਤੋਂ ਖਾਇਆ ਕਰੂੰ, ਰੋਟੀਆਂ ਦਾ ਕੀ ਆ।
ਕੰਮ ਅੱਛਾ, ਮੇਰੇ ਹੁੰਦੇ ਕੰਮ ਵਾਲੇ ਮਿਲੇ ਨਹੀਂ ਤੁਹਾਨੂੰ, ਬਾਅਦ ਚ ਕੰਮ ਵਾਲੀ ਮਿਲ ਜੂਗੀ।
ਉਹ ਯਾਰ ਮੈਂ ਤਾਂ ਢਾਬੇ ਤੋਂ ਖਾ ਆਉਂਗਾ, ਕੋਈ ਨਹੀਂ, ਤੂੰ ਜਾ ਵੜਾ ਬਸ, ਮੈਂ ਤੈਨੂੰ ਕਹਿਤਾ, ਠੀਕ ਆ, ਬਸ ਤੂੰ ਜਿੰਨਾ ਚਿਰ ਜਵਾਕ ਨਹੀਂ ਹੁੰਦਾ ਮੈਂ ਭੂਆ ਕੋਲੇ ਜਾ ਵੜਾ।
ਠੀਕ ਹੈ, ਵਗ ਜੂੰਗੀ।
ਆਹੋ ਆਹੋ, ਆ ਦਵਾਈ ਲੈ ਲਾ ਨਾਲੇ, ਠੀਕ ਆ, ਆ ਫੜ, ਮੈਂ ਲਿਆਉਣਾ ਦਵਾਈ ਕੱਢ ਕੇ, ਕੱਚ ਅਲਮਾਰੀ 'ਚ ਰੱਖਤੀ।
ਹਾਂ, ਉਧਰ ਪਈ ਆ ਬਾਰੀ 'ਚ।
ਦਵਾਈ ਸਰਾਣੇ ਰੱਖਦੇ ਹੁੰਦੇ ਆ, ਅਲਮਾਰੀਆਂ 'ਚ ਦਵਾਈ ਰੱਖਦੇ ਹੁੰਦੇ ਆ।
ਮੈਂ ਉੱਥੇ ਮੰਜੇ ਤੇ ਬੈਠੀ ਸੀ, ਉੱਥੇ ਅਲਮਾਰੀ ਮੈਂ ਉੱਥੇ ਰੱਖਤੀ।
ਕੀ ਯਾਰ ਤੇਰਾ ਸਰਿਆ ਹੀ ਪਿਆ ਹਰਪ੍ਰੀਤ, ਕਿਉਂ ਨਹੀਂ ਧਿਆਨ ਦਿੰਦੀ ਯਾਰ ਤੂੰ, ਆਪਦਾ ਆਪ ਵੀ ਨਹੀਂ ਸਾਂਭੀਦਾ ਤੇਥੋਂ ਯਾਰ।
ਮੈਂ ਆਪੇ ਚੱਕ ਕੇ ਲੈ ਲੈਂਦੀ ਹਾਂ ਜੀ ਦਵਾਈ।
ਮੈਂ ਆਪੇ ਦੇ ਦੂੰਗਾ ਦਵਾਈ, ਠੀਕ ਆ? ਬਹਿ ਜਾ, ਪੈ ਜਾ, ਡਾਕਟਰ ਨੇ ਕਿਹਾਗਾ ਲੈ ਲੂਗੀ ਦਵਾਈ। ਨਾਲੇ ਮੇਰੀ ਗੱਲ ਸੁਣ, ਕਿਹੜਾ ਲੀੜਾ ਕੱਪੜਾ ਪਾਉਣਾ ਬੈਗ 'ਚ?
ਉਹ ਵੀ ਮੈਂ ਪਾ ਲੂੰਗੀ, ਹੁਣ ਉਹ ਵੀ ਪਾ ਕੇ ਦਓਗੇ ਤੁਸੀਂ?
ਉਹ ਯਾਰ ਚੱਲ ਠੀਕ ਆ, ਉਹ ਚੱਲ ਆਦਾ ਬੈਗ ਕਰ ਲਈ ਤਿਆਰ, ਠੀਕ ਆ?
ਠੀਕ ਹੈ, ਚੰਗਾ।
ਮੈਂ ਭੂਆ ਨੂੰ ਕਰਦਾ ਫੋਨ ਤੇ ਤੈਨੂੰ ਉੱਥੇ ਛੱਡਿਆ ਆਉਣਾ। ਦੇਖ ਯਾਰ, ਗੁੱਸਾ ਨਾ ਕਰੀ, ਠੀਕ ਆ? ਮੈਨੂੰ ਵੀ ਤੇਰਾ ਵੀ ਸੰਸਾ ਤੇ ਜਵਾਕ ਦਾ ਵੀ ਯਾਰ, ਹੈ ਆਪਾਂ ਕਿਹਦੇ ਮਾਰੇ ਫਿਰਦੇ ਆ? ਜੇ ਕੋਈ ਜਵਾਕ ਹੋ ਗਿਆ ਨਾ ਜੜ ਲੱਗ ਜੂਗੀ ਆਪਣੀ ਵੀ, ਹੈ ਕੋਈ ਜੱਗ 'ਚ ਸੀਰ ਪੈ ਜੂਗਾ।
ਮੈਨੂੰ ਪਤਾ ਜੀ ਤੁਸੀਂ ਫਿਕਰ ਕਰਦੇ ਹੋ ਸਾਡੇ ਦੋਵਾਂ ਦਾ, ਤਾਂ ਹੀ ਸਾਰਾ ਦਿਨ ਕਲਪਦੇ ਰਹਿੰਦੇ ਹੋ ਹਨਾ। ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਪੂਰਾ ਧਿਆਨ ਰੱਖੂ। ਜੇ ਤੁਸੀਂ ਕਹਿੰਦੇ ਮੈਂ ਭੂਆ ਕੋਲ ਵਗ ਜਾ, ਕੋਈ ਨਾ ਮੈਂ ਵਗ ਜੂੰਗੀ।
ਬਸ ਠੀਕ ਆ, ਕੋਈ ਨਹੀਂ, ਐਂ ਤਾਂ ਮੈਂ ਉੱਥੇ ਆ ਜਾਇਆ ਕਰੂੰਗਾ ਡਿਊਟੀ ਤੋਂ, ਮੈਂ ਉੱਧਰ ਆ ਜਾਇਆ ਕਰੂੰਗਾ ਬਸ।
ਹਾਂ, ਫੇਰ ਠੀਕ ਹੈ ਜੀ।
ਹੈਂ ਆਹੋ, ਤੇਰੇ ਕੋਲੇ ਗੇੜਾ ਮਾਰਿਆ ਆਇਆ ਕਰੂੰਗਾ, ਇਹਨਾਂ ਨਾਲ ਤੇਰਾ ਵੀ ਉੱਥੇ ਜੀ ਲੱਗਿਆ ਰਹੂ, ਠੀਕ ਆ? ਨਾਲੇ ਨਾ ਕਿਸੇ ਕੋਲੇ ਗੱਲ ਨਹੀਂ ਕਰਨੀ, ਠੀਕ ਆ? ਕਿਸੇ ਨੂੰ ਨਹੀਂ ਦੱਸਣਾ।
ਮੈਂ ਤਾਂ ਮੇਰੀ ਗੱਲ ਸੁਣੋ, ਹਜੇ ਤੱਕ ਤਾਂ ਕਿਸੇ ਨੂੰ ਦੱਸਿਆ ਨਹੀਂ ਤੇ ਨਾ ਹੀ ਅੱਗੇ ਕਿਸੇ ਨੂੰ ਮੈਂ ਦੱਸੂੰਗੀ ਤੇ ਨਾ ਹੀ ਪਤਾ ਲੱਗਣਾ ਕਿਸੇ ਨੂੰ।
ਅੱਛਾ, ਪਤਾ ਨਹੀਂ ਲੱਗਦਾ ਹੈ ਜੇ ਤੂੰ ਇੱਥੇ ਫਿਰਦੀ ਰਹੀ, ਅੱਛਾ ਅਗਲੇ ਨੂੰ ਐ ਪਤਾ ਨਾ ਲੱਗੂਗਾ ਵੀ ਜਵਾਕ ਆਉਣ ਵਾਲਾ ਕਿ ਨਹੀਂ? ਦਾਂਗਾ ਤੋਂ ਢਿੱਡ ਲੁਕਿਆ ਕਦੇ? ਇੰਨੀ ਇੰਨੀ ਗੱਲ ਜਾਂਦੀ ਹੂ ਉਹਨਾਂ ਦੇ ਘਰੇ, ਆਪਣੇ ਘਰੇ ਕੀ ਹੁੰਦਾ ਕੀ ਨਹੀਂ ਹੁੰਦਾ।
ਜੇ ਤੁਹਾਨੂੰ ਇੰਨਾ ਹੀ ਫਿਕਰ, ਮੇਰੀ ਗੱਲ ਸੁਣੋ, ਬਾਅਦ ਚ ਵੀ ਜਵਾਕ ਲੈ ਕੇ ਮੈਂ ਇੱਥੇ ਆਉਂਗੀ ਫਿਰ।
ਉਹ ਯਾਰ ਬਾਅਦ ਦੀ ਗੱਲ ਹੋਰ ਹੁੰਦੀ ਆ, ਠੀਕ ਆ? ਹੁਣ ਅੱਗੇ ਉਹਨਾਂ ਨੇ ਕੀ ਕੁਛ ਕਰਤਾ ਯਾਰ।
ਜੇ ਕਰਨਾ ਹੋਵੇ ਤਾਂ ਉਹ ਤਾਂ ਫਿਰ ਵੀ ਕਰ ਸਕਦੇ ਆ।
ਓਏ ਉੱਥੇ ਸਾਰਾ ਪਰਿਵਾਰ ਕੋਲ ਹੋਊਗਾ, ਭੂਆ ਦੇ ਮੁੰਡੇ ਆ, ਨੂੰਹਾਂ ਨੇ, ਭੂਆ ਫੁੱਫੜਾ, ਉੱਥੇ ਕਿੰਨੇ ਜਣੇ ਆ, ਅਗਲੇ ਨੂੰ ਐ ਡਰ ਵੀ ਹੁੰਦਾ। ਬਾਕੀ ਉਹ ਕਿਹੜਾ ਆਉਣਾ ਆ ਤੈਨੂੰ ਕੱਲੀ ਨੂੰ ਕਿਤੇ ਜਾਣ ਦੇਣਗੇ? ਮੈਂ ਕੰਮ ਤੇ ਜਾ ਵੜਿਆ ਕਰੂੰ ਜਾਂ ਕੋਈ ਹੋਰ ਕੰਮ ਧੰਦੇ ਜਾ ਵੜਿਆ, ਤੂੰ ਇੱਥੇ ਘਰੇ ਕੱਲੀ ਆ।
ਹਾਂਜੀ, ਗੱਲ ਤਾਂ ਤੁਹਾਡੀ ਸਹੀ ਹੈ। ਚਲੋ ਠੀਕ ਹੈ, ਕੋਈ ਨਾ ਮੈਂ ਦਵਾਈ ਲੈ ਲੈਣੀ ਹੈ ਤੇ ਨਾ।
ਆਹੋ ਚੱਲ ਮੈਂ ਲਿਆ ਮੈਂ ਲਿਆਉਣਾ ਦਵਾਈ ਤੇ ਤੂੰ ਆਦਾ ਬੈਗ ਕਰ ਲਈ ਤਿਆਰ ਫਿਰ, ਠੀਕ ਆ?
ਚੰਗਾ। ਜਾਣ ਨੂੰ ਮੇਰਾ ਜੀਅ ਤਾਂ ਨਹੀਂ ਕਰਦਾ, ਤੁਸੀਂ ਵੀ ਇੱਥੇ ਇਕੱਲੇ ਰਹਿ ਜਾਓਗੇ, ਪਰ ਜਵਾਕ ਖਾਤਰ ਜਾਣਾ ਪਊਗਾ ਭੂਆ ਕੋਲ। ਸਹੀ ਕਹਿੰਦੇ ਤੁਸੀਂ, ਕੱਲ੍ਹ ਕਲਾਉਣ ਨੂੰ ਜੇ ਜਵਾਕ ਨੂੰ ਕੁਛ ਹੋ ਗਿਆ ਜਾਂ ਕਿਸੇ ਨੂੰ ਕੁਛ ਕਰਤਾ ਫਿਰ ਕੀ ਕਰਾਂਗੇ? ਮਸਾਂ ਤਾਂ ਰੱਬ ਨੇ ਆਪਣੀ ਬਾਂਹ ਫੜੀ ਆ।
ਬੇਬੇ, ਕਿਵੇਂ ਹੋ ਗਈ ਤਿਆਰ?
ਤੇ ਤਿਆਰ ਤਾਂ ਹੋ ਗਈ,
ਹੂੰ।
ਮੈਨੂੰ ਤਾਂ ਨਾ ਜਾਣੀ ਡਰ ਜਿਹਾ ਲੱਗੀ ਜਾਂਦਾ।
ਤੇ ਹੁਣ ਕਿਹੜਾ ਪੁਲਿਸ ਆਉਂਦੀ ਆ? ਆਪਣੀ ਉਹਨੇ ਜ਼ਮਾਨਤ ਕਰਾ ਦਿੱਤੀ ਹੈ, ਹੁਣ ਬੈਠੀ ਰਹਿ ਇੱਥੇ ਘਰੇ ਵਧੀਆ ਨਜ਼ਾਰੇ ਨਾਲ, ਡਰ ਕਾਹਦਾ?
ਆ ਕੇ ਬੈਠੀ ਰਹਿ ਨਜ਼ਾਰੇ ਨਾਲ।
ਹਾਂ।
ਨਾ ਹੁਣ ਜਦੋਂ ਉਹਨੂੰ ਲੈਣ ਜਾਵਾਂ, ਖਬਰ ਅਗਲੇ ਕੀ ਕੁਛ ਬੋਲਣਗੇ ਮੂਹਰੋਂ। ਮੈਂ ਤਾਂ ਕਹਿੰਦੀ ਬਈ ਮੈਂ ਤਾਂ ਨਹੀਂ ਜਾਂਦੀ।
ਉਹ ਬੇਬੇ, ਗਲਤੀ ਮੰਨ ਲਾਂਗੇ, ਹੱਥ ਜੋੜ ਦੂੰ ਮੈਂ। ਤੂੰ ਕਹਿੰਦੀ ਵੀ ਮੇਰਾ ਮੁੰਡਾ ਤਾਂ ਸਿੱਧਰਾ ਪਾਗਲ ਆ।
ਹਾਂ, ਉਹ ਕਹਿਣਗੇ ਇਹ ਤਾਂ ਤੂੰ ਪਹਿਲਾਂ ਤੋਂ ਹੀ ਕਹਿੰਦੀ ਹੈ, ਇਹ ਸਿੱਧਰਾ ਇਹ ਪਾਗਲ ਹੈ, ਇਹਦਾ ਨਾਟਕ ਹੀ ਹੈ, ਇਹ ਤਾਂ ਬਿੰਦ ਚ ਕਮਲਾ ਬਣ ਜਾਂਦਾ, ਬਿੰਦ ਚ ਇਹ ਸਿਆਣਾ ਬਣ ਜਾਂਦਾ ਹੈ।
ਹਾਂ।
ਨਾ ਭਾਈ, ਬਥੇਰੇ ਕੰਮ ਮੈਂ ਤੇਰੇ ਮਗਰ ਲੱਗ ਲੱਗ ਕਰ ਲਏ, ਬਥੇਰੀਆਂ ਗੱਲਾਂ ਕਰ ਲਈਆਂ, ਮੈਂ ਤਾਂ ਨਹੀਂ ਹੁਣ ਤੇਰੇ ਮਗਰ ਲੱਗਦੀ ਕਿਸੇ ਗੱਲ ਦੇ, ਕੁਛ ਮਰਜ਼ੀ ਕਹਿ ਲੈ।
ਉਹ ਬੇਬੇ ਬੇਬੇ ਉਵੇਂ ਨਹੀਂ ਸਿੱਧਰਾ, ਹੁਣ ਉਹਨੂੰ ਕਹ ਸਿੱਧਰਾ ਹੀ ਆ ਜਿਹੜਾ ਆਪਦੀ ਘਰ ਵਾਲੀ ਨਾਲ ਲੜੀ ਜਾਂਦਾ। ਜੇ ਸਿਆਣਾ ਹੋਵੇ ਤਾਂ ਘਰ ਬੰਨ ਲੈ।
ਉਹ ਕੰਜਰਾ ਐ ਕਹਿਣਗੇ ਤੂੰ ਤੂੰ ਤਾਂ ਨਹੀਂ ਸਿੱਧਰੀ, ਤੂੰ ਮਗਰ ਲੱਗ ਜਾਂਦੀ ਹੈ ਜਦੋਂ ਹਰੇਕ ਗੱਲ ਦੇ, ਤੇਰੇ ਹੀ ਜੰਮਿਆ, ਤੁਸੀਂ ਤਾਂ ਮਾਂ ਪੁੱਤ ਸਿੱਧਰੇ ਹੋ, ਫਿਰ ਅਸੀਂ ਆਪਦੀ ਕੁੜੀ ਕਿਉਂ ਮਰਵਾਈਏ ਭਾਈ ਤੁਹਾਡੇ ਚ ਭੇਜ ਕੇ।
ਉਹ ਬੂਥਾ ਹੀ ਲੜਨ ਵਾਲਾ ਹੈ, ਉਹ ਬੂਥਾ ਨਾ ਜਿਹੜਾ ਉਹ ਲੜਨ ਵਾਲਾ ਹੀ ਆ ਉਹਦਾ।
ਚੱਜ ਦੀ ਖਰੀਦਣ ਗਈ ਸੀ, ਲਿਆਉਂਦੀ ਤੂੰ ਤਾਂ ਕੋਈ ਜੁੱਤੀ ਵਾਲੀ ਲਿਆਉਂਦੀ ਸੋਹਣੀ ਸੁਨੱਖੀ।
ਵੇ ਟਿਕ ਜਾ, ਝੂਪੀ ਵਾਲੀ।
ਮੱਛੀ ਤਾਂ ਬਣਾ ਕੇ ਖਵਾ ਦਿਆ ਕਰਦੀ ਨਾਲੇ ਆਏਂ
ਝੂਪੀ ਵਾਲੀ ਤੈਨੂੰ ਥਾਣੇ ਨੂੰ ਨਹੀਂ ਸੀ ਬਾਹਰ ਕਢਾ ਕੇ ਜਾਂਦੀ।
ਨਾਲੇ ਐਂ ਕਿਹਾ ਕਰਦੀ, ਸਰਦਾਰ ਜੀ ਮੈਂ ਗੂੰਗਾ ਤੋੜ ਲੂੰ, ਐਂ ਕਹਿੰਦੀ ਨਾਲੇ।
ਹਾਂ, ਸਰਦਾਰ ਜੀ ਗੁੰਡਕ ਨਾਲੇ ਹੋਰ ਆ, ਗੁੰਡਕ ਜੋਗਰੇ ਹੀ ਰਹਿ ਜਾਂਦਾ ਉਹ, ਤੈਨੂੰ ਥਾਣੇ ਠੂਣੇ ਚੋਂ ਕੋਈ ਨਹੀਂ ਸੀ ਕਢਾਉਂਦੀ, ਮੈਂ ਤੈਨੂੰ ਇਹ ਦੱਸਤਾ।
ਹਾਂ,
ਹਾਂ, ਇਹ ਵਿਚਾਰੀ ਕੱਪੜੇ ਸਿਉਂਦੀ ਸੀ, ਜਦੋਂ ਫੜਾ ਦਿੰਦੀ ਲਿਆ ਕੇ ਸੂਟ, ਸਾਰੇ ਘਰ ਦੇ ਧੰਦੇ ਕਰਦੀ ਸੀ। ਪਾਗਲ ਤਾਂ ਮੈਂ ਵੀ ਸੀਗੀ, ਮੈਂ ਵੀ ਤੰਗ ਕਰਦੀ ਸੀ ਉਹਨੂੰ।
ਕੁਛ ਨਹੀਂ ਕੁਛ ਨਹੀਂ ਹੁੰਦਾ, ਤੂੰ ਬਸ ਤੂੰ ਚੁੱਪ ਰਹੀ, ਮੈਂ ਕਹੀ ਜਾਊਂਗਾ ਨਹੀਂ ਤਾਂ ਤੇ ਨਹੀਂ ਤੂੰ ਮਿੰਨਤਾਂ ਮਿੰਨਤਾਂ ਹੀ ਆਪਣੇ ਪੱਲੇ, ਹੋਰ ਕੀ ਹੈ ਬੇਬੇ ਹੁਣ।
ਹੂੰ ਮੈਂ ਤਾਂ ਕੁਛ ਨਹੀਂ ਕਹਿੰਦੀ, ਜੇ ਮੈਨੂੰ ਕਹੇ ਤਾਂ ਮਾਫੀ ਮੰਗ ਲੈ, ਮਾਫੀ ਮੰਗ ਲੂ ਇੱਕ ਵਾਰੀ ਦੀ ਬਜਾਏ ਸੌ ਵਾਰੀ। ਪਰ ਜੇ ਤੂੰ ਕਹੇ ਵੀ ਐਂ ਕਹਦੇ ਵੀ ਆਹ ਗੱਲ ਇਹਨਾਂ ਨੂੰ ਐਂ ਕਹੀਦੀ, ਇਹਨਾਂ ਨੂੰ ਐਂ ਕਹਦੀ, ਬਈ ਮੈਂ ਤਾਂ ਆਪਾਂ ਨੂੰ ਤੇਰੇ ਮਗਰ ਲੱਗ ਕੇ ਕੋਈ ਗੱਲ ਕਹਿਣੀ ਨਹੀਂ। ਦੇਖ ਆਪਣੀ ਤਾਂ ਹੁਣ ਧਿਆਏ।
ਉਹ ਬੇਬੇ ਗੱਲ ਸੁਣ ਮੇਰੀ, ਤੂੰ ਕੁਛ ਨਾ ਕਹੀਂ, ਮੈਂ ਕਹਿ ਦੂੰਗਾ ਬਸ। ਜੇ ਮਿੰਨਤਾਂ ਕਰ ਲਾਂਗੇ ਕੁਛ ਨਾ ਕੁਛ ਲੈ ਡਿੱਗਾਂਗੇ ਹੁਣੇ ਉਹਨਾਂ ਤੇ ਧਿੱਜ ਗਈ, ਕੀ ਪਤਾ ਇਹਨੂੰ ਜ਼ਮੀਨ ਦੇਣ ਉਹ।
ਉਹ ਤੂੰ ਲਾਲਚ ਛੱਡ ਦੇ ਹੁਣ, ਜ਼ਮੀਨ ਵਾਲੀ ਤਾਂ ਗੱਲ ਹੀ ਨਾ ਕਰਿਆ ਕਰ।
ਕੰਮ ਨਹੀਂ ਹੁੰਦਾ ਫਿਰ ਮੈਥੋਂ, ਹੁਣ ਔਖਾ ਹੋ ਗਿਆ ਮੈਂ।
ਤੇਥੋਂ ਕੰਮ ਹੁਣ ਨਹੀਂ ਹੁੰਦਾ ਭਾਈ, ਰਹਿਣ ਦੇ ਫਿਰ ਬਸ, ਆਪਦਾ ਢਿੱਡ ਜਿੱਥੇ ਮਰਜ਼ੀ ਚਲਾ ਲੈ, ਆਪਦੇ ਜੋਗਰ ਤਾਂ ਕਮਾਏਂਗਾ, ਫਿਰ ਕਾਹਨੂੰ ਇਹ ਮਿੰਨਤਾਂ ਕਰਦਾ। ਬਸ ਠੀਕ ਹੈ, ਜਿਹੜੀ ਗੱਲ ਹੋ ਗਈ ਹੋ ਗਈ, ਰਹਿਣ ਦੇ।
ਫਿਰ ਹੁਣ ਮੈਂ ਸੀਰੀ ਕਿਹਦੇ ਰਲ ਜਾਂ ਬੇਬੇ ਹੁਣ ਮਿੰਨਤਾਂ ਕਰਕੇ ਜੇ ਕੋਈ ਬਣਦਾ ਤਾਂ ਬਣਾ ਲੈਂਦੇ ਆ।
ਸੀਰੀ ਰਲ ਕੇ ਬੇਇੱਜ਼ਤੀ ਨਹੀਂ ਸੀ, ਨਾਲੇ ਸੀਰੀ ਰਲਣਾ ਕਿਹੜਾ ਕੋਈ ਜ਼ਰੂਰੀ ਹੈ? ਹੋਰ ਕਿਹੜਾ ਕੰਮ ਨਹੀਂ? ਕਿਸੇ ਬੱਸ ਤੇ ਡਰਾਈਵਰ ਲੱਗ ਜਾ, ਕਿਸੇ ਅਹ, ਟਰੱਕ ਤੇ ਡਰਾਈਵਰ ਲੱਗ ਜਾ, ਕਾਰ ਤੇ ਡਰਾਈਵਰ, ਸਾਰੀਆਂ ਗੱਲਾਂ ਛੱਡ, ਭਾਵੇਂ ਰਕਸ਼ਾ ਚਲਾ ਲਾ ਆਥਣ।
ਹੂੰ, ਅੱਛਾ ਚਲਾਈ ਖੜਾ ਮੈਂ,
ਹਾਂ ਨਾ, ਤੂੰ ਤਾਂ ਸਰਦਾਰ ਹੈ, ਤੇ ਤੈਨੂੰ ਕੀ ਲੋੜ ਹੈ?
ਚੱਲਦਾ ਨਹੀਂ, ਸਰੀਰ ਹੈ ਨਹੀਂ ਗਾ, ਚਾਲ ਚੱਲਣਾ ਲਾਈ।
ਹੂੰ, ਸਰੀਰ ਹੈ ਨਹੀਂਗਾ ਤੇਰਾ, ਸਰੀਰ ਤਾਂ ਬਣੀ ਹੀ ਪਿਆ ਹੁਣ ਫਿਰ ਬਸ ਬੈਠਾ ਰਹਿ ਭਾਈ, ਆਪਣੇ ਤੋਂ ਤਾਂ ਕਿਸੇ ਦੀਆਂ ਮਿੰਨਤਾਂ ਹੁੰਦੀਆਂ ਨਹੀਂ।
ਹੂੰ।
ਨਾਲੇ ਮੈਂ ਐਵੇਂ ਤੇਰੇ ਮਗਰ ਲੱਗ ਕੇ ਪਾਪ ਕਰੀ ਜਾਂਦੀ ਆ।
ਪਾਪ ਨੂੰ ਬੜਾ ਤੂੰ ਗਊ ਹੱਤਿਆ ਕਰਦੀ ਆ।
ਗਊ ਹੱਤੇ ਹੀ ਸੀ ਉਹ, ਉਹ ਤਾਂ ਗਊ ਤੋਂ ਵੀ ਪਰੇ ਸੀ ਵਿਚਾਰੀ ਜਿਹੜੀ ਆਪਾਂ ਤਪਾਈ ਹੈਗੀ।
ਹੂੰ।
ਮੈਂ ਤਾਂ ਆਪਦੇ ਕੀਤੇ ਤੇ ਸੱਚੀ ਬਹੁਤ ਪਛਤਾਵਾ ਹੈ ਭਾਈ। ਹੁਣ ਕੀ ਕਰਾਂ? ਜੇ ਖੜ ਕੇ ਪੈਰੀ ਹੱਥ ਲਵਾ ਲੈ, ਮੈਂ ਤਾਂ ਸਾਰੇ ਪਿੰਡ ਦੇ ਵਿੱਚ ਵੀ ਖੜ ਕੇ ਪੈਰੀ ਹੱਥ ਲਾ ਦਿਆਂ। ਮੈਂ ਤਾਂ ਜਾਣੀ ਹੁਣ ਬਾਹਲਾ ਹੀ ਪਛਤਾਵਾ ਹੋ ਰਿਹਾ ਬਸ, ਮੇਰੀ ਕੋਈ ਬਾਹ ਨਹੀਂ ਜਾਂਦੀ, ਮੈਂ ਕਰਾਂ ਕੀ? ਜੇ ਆ ਗਈ ਸੱਚੀ ਮੈਂ ਉਹਨੂੰ ਕੁਛ ਨਹੀਂ ਕਹਿੰਦੀ ਫਿਰ।
ਹਾਂ, ਹੁਣ ਕੰਮ ਕਰਨਾ ਪੈਂਦਾ, ਹੁਣ ਤੇਰੀ ਬਾਂਹ ਨਹੀਂ ਚੱਲਦੀ, ਪਹਿਲਾਂ ਤੂੰ ਵੀ ਕੁੱਟਦੀ ਸੀ ਵਿਚਾਰੀ ਨੂੰ। ਅਸਲ ਤੂੰ ਹੀ ਸ਼ਾਇਦ ਦੇ ਦੇ ਲਾਇਆ ਮੈਨੂੰ ਕੁੱਟਣ ਨੂੰ। ਆਪਾਂ ਨੇ ਵਧੀਆ ਨੂੰ ਖਰੀਦ ਕੇ ਲਿਆਈ, ਆਪਾਂ ਉਹਨੂੰ ਹੀ ਕੁੱਟੀ ਕੇ ਲਿਆਣਾ ਵਿਚਾਰੀ ਨੂੰ।
ਨਾ ਹੁਣ ਤਾਂ ਹੁਣ ਕੰਨ ਖੁੱਲਦੇ ਆ।
ਕੰਮ ਕਰਦੀ ਤਾਂ ਸੀ। ਹੱਥ ਤਾਂ ਫਿਰ ਵੀ ਫੇਰ ਦੂੰ ਜੇ ਆ ਗਈ ਲੋਟ ਮੇਰੇ।
ਦੇਖ ਦੇਖ, ਆਦਤਾਂ ਨਹੀਂ ਜਾਂਦੀਆਂ ਹੁੰਦੀਆਂ, ਕਹਿੰਦੇ ਹੁੰਦੇ ਨੇ ਆ ਕਿ ਉਹ ਘਿਓ ਵਾਲੇ ਭਾਂਡੇ ਚ ਥੰਧਿਆਈ ਜਾਂਦੀ ਨਹੀਂ ਹੁੰਦੀ।
ਹੂੰ।
ਮੈਨੂੰ ਵੀ ਲੱਗਦਾ ਹੈ ਵੀ ਇਹ ਕਰਤੂਤ ਮੇਰੀ ਵੀ ਕਿਤੇ ਤੇਰੇ ਮਗਰ ਲੱਗ ਕੇ ਦੁਬਾਰੇ ਵਿਗੜ ਜੇ।
ਬਾਰਿਸ਼ ਬਾਰਿਸ਼ ਆ ਤਾਂ ਜਾਂਦੀਆਂ ਨਾ, ਭਾਵੇਂ ਕੱਟ ਕੇ ਬੋਰੀਆਂ ਬੋਰੀਆਂ ਜੀ ਰੱਸਾ ਚੱਪਣ ਦੀ ਬਾਣ ਪਏ ਜੀ।
ਹੂੰ, ਜਾਂਦੀ ਨਹੀਂ ਭਾਵੇਂ ਗੋਹਾ ਲਾ ਹੈ ਵੇ।
ਚਾਹ ਚੱਲ ਗਏ। ਹੂੰ।
ਸੱਚੀ ਮੈਨੂੰ ਤਾਂ ਡਰ ਜਿਹਾ ਲੱਗਦਾ, ਮੈਂ ਇਹ ਕਹਿੰਦੀ ਹਾਂ, ਕੀ ਪਤਾ ਅਗਲੇ ਕਿਤੇ ਜਾਂਦਿਆਂ ਨੂੰ ਆਪਾਂ ਨੂੰ ਹੀ ਨਾਲ ਡੰਡੇ ਨਾਲ ਕੁੱਟਣ ਡਏ ਜਾਣ।
ਉਹ ਬੇਬੇ ਇਹ ਆਪਣੇ ਵਰਗੇ ਕਰਦੇ ਹੁੰਦੇ ਆ ਭੁੱਖੇ ਮਰਦੇ ਚੋਰ। ਜਿਹੜਾ ਬੰਦਾ ਸਿਆਣਾ ਸੱਪਾ ਨਾ ਪੈਸੇ ਤੇ ਲੀੜਾ ਨਹੀਂ ਲੜਦਾ ਹੁੰਦਾ ਕਿਸੇ ਨਾਲ।
ਖਾਲੀ ਭਾਂਡਾ ਬੁੜਕਦਾ ਹੁੰਦਾ ਜੇ ਮੈਂ ਬੁੜਕਦਾ।
ਤੂੰ ਐਂ ਕਰੀ, ਪਹਿਲਾਂ ਤੂੰ ਵੜ ਕੇ ਅੰਦਰ ਹਨਾ, ਮੈਂ ਮਾੜਾ ਜਿਹਾ ਪਿੱਛੇ ਚਾਰ ਕੁ ਕਦਮ ਪਿੱਛੇ ਆ ਜਾਊਂਗੀ।
ਹੂੰ ਹੂੰ
ਤੂੰ ਤਾਂ ਭੱਜ ਵੀ ਲਏਗਾ, ਮੈਂ ਕਿੱਥੋਂ ਭੱਜੂਗਾ ਤੂੰ?
ਭੱਜਿਆ ਤਾਂ ਮੈਂ ਉੱਦਾਂ ਹੀ ਬੜਾ ਬੇਬੇ, ਪੁਲਿਸ ਹੀ ਵਾਲਿਆਂ ਨੂੰ ਪਿੱਛੇ ਛੱਡਤਾ ਸੀ।
ਨਹੀਂ ਤੇ ਮੈਂ ਤੇਰੀ ਤਾਂ ਟ੍ਰੇਨਿੰਗ ਆ ਭੱਜਣ ਦੀ, ਤੂੰ ਤਾਂ ਭੱਜ ਲੇਗਾ, ਮੈਥੋਂ ਪੁੱਤ ਭੱਜਿਆ ਨਹੀਂ ਜਾਣਾ।
ਹੂੰ
ਮੈਨੂੰ ਤਾਂ ਨਾ ਜੇ ਉਹਨਾਂ ਨੇ ਫੜ ਲਿਆ ਕੁੱਟਣਗੀਆਂ ਬਾਲਾ ਮੈਨੂੰ ਉਹ। ਤੂੰ ਐਂ ਦੇਖ ਲਈ ਕਚੀਚੀ ਉਹਨਾਂ ਨੂੰ ਵੀ ਪੂਰੀ ਆਉਂਦੀ ਆ ਮੇਰੇ ਤੇ ਹਰਖੇ ਬੈਠਾ ਉਹਨਾਂ ਦਾ ਸਾਰਾ ਟੱਬਰ, ਬਾਹਰ ਨਹੀਂ ਚੱਲੀ ਉਹਨਾਂ ਦੀ, ਨਹੀਂ ਉਹ ਪਾ ਕੇ ਗਲਾਂ 'ਚ ਰੱਸੇ ਨਾ ਆਪਾਂ ਨੂੰ ਪੁੱਠੇ ਲਮਕਾਉਣ ਦੇ।
ਹੂੰ ਚੱਲ ਕੋਈ ਨਹੀਂ, ਤੂੰ ਮੰਗ ਲਓ ਜੀ ਮੂਹਰੇ। ਤੇ ਹੋਰ
ਤਾਂ ਗੱਲ ਕਰ ਐ ਵੀ ਆਪਣੀ ਕਿਸਮਤ ਚੰਗੀ ਸੀ, ਆਪਾਂ ਬਚ ਗਏ।
ਹੂੰ ਮੇਨ ਗੱਲ ਤਾਂ ਇਹ ਕਿਸਮਤ ਆਪਣੀ ਹੁਣ ਵੀ ਸਾਥ ਦੇ।
ਫਿਰ ਜਾਣਾ ਪਊਗਾ।
ਚੱਲ ਚੱਲ ਚੱਲ, ਕੋਈ ਘਬਰਾ ਨਾ।
ਮੈਂ ਬੋਲਦੀ ਨਹੀਂ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਹਾਂ, ਮੈਂ ਤਾਂ ਆਪਦਾ ਮੂੰਹ ਮੰਗ ਖੜੀ ਹੂੰ ਚੁੱਪ ਕਰਕੇ।
ਚੰਗਾ ਚੁੱਪ ਕਰ ਜੀ ਤੂੰ, ਮਗਰ ਖੜੀ ਨਹੀਂ ਆ ਹੁਣ।
ਮਹਿੰਦਰ
ਹਾਂਜੀ।
ਬਣਾਇਆ ਕੁਛ ਖਾਣ ਨੂੰ ਯਾਰ?
ਹਾਂ, ਰੋਟੀ ਤਿਆਰ ਹੈ ਜੀ।
ਲੈ ਪਾ।
ਪਾ ਦਿੰਦੀ ਹਾਂ।
ਨਾਲੇ ਆ ਗਈ ਜੀਤੀ?
ਹਾਂਜੀ, ਆ ਗਈ।
ਠੀਕ ਹੈ ਜੀ, ਕੀ ਗੱਲ ਹੋਈ ਉੱਥੇ?
ਮੇਰੀ ਬਾਹਲੀ ਗੱਲ ਤਾਂ ਉਹਦੇ ਨਾਲ ਹੋਈ ਨਹੀਂ, ਪਰ ਮੰਮੀ ਦੱਸਦੀ ਸੀਗੀ, ਕਹਿੰਦੀ ਆਪਦੇ ਵਿਆਹ ਦੀਆਂ ਫੋਟੋਆਂ ਚੱਕ ਕੇ ਲਿਆਈ ਸੀ, ਫੁਲਕਾਰੀ ਚੱਕ ਕੇ ਲਿਆਈ ਸੀ, ਸਾਰੇ ਨੂੰ ਅੱਗ ਲਾ ਦਿੱਤੀ, ਘਰੇ ਲਿਆ ਕੇ।
ਅੱਗ ਤਾਂ ਕਿਉਂ ਅੱਗ ਕਾਹਤੋਂ ਲਾਤੀ?
ਕਹਿੰਦੀ ਮੈਂ ਆਪਦੀਆਂ ਕੋਈ ਵੀ ਯਾਦਾਂ ਉਹਨਾਂ ਕੋਲ ਨਹੀਂ ਛੱਡਣਾ ਚਾਹੁੰਦੀ, ਕਹਿੰਦੀ ਮੈਂ ਨਹੀਂ ਚਾਹੁੰਦੀ ਕੱਲ ਨੂੰ ਉਹ ਯਾਦਾਂ ਕਰਕੇ ਕਹਿੰਦੀ ਮੈਨੂੰ ਗਾਂਹ ਜਾ ਕੇ ਕੋਈ ਤਕਲੀਫ ਆਵੇ। ਉਹ ਸੱਚੀ ਹੁਣ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਆ ਤੇ ਆਪਣੇ ਕੋਲ ਵਧੀਆ ਮੌਕਾ ਕਿ ਆਪਾਂ ਉਹ- ਉਹਨਾਂ ਤੋਂ ਖਹਿੜਾ ਛੁਡਾ ਕੇ ਇਹਨੂੰ ਆਪਦੇ ਵੱਲ ਕਰ ਲਈਏ।
ਕੋਈ ਨਾ ਕੋਈ ਗੱਲ ਤਾਂ ਕਰਨੀ ਪਊਗੀ ਯਾਰ ਇਹਦੇ ਨਾਲ। ਐਂ ਤਾਂ ਫਿਰ ਇਹ ਇੱਕੋ ਗੱਲ ਨੂੰ ਲੈ ਲੈ ਕੇ ਕਿੰਨਾ ਕੁ ਚਿਰ ਚੱਲੀ ਜਾਊਗੀ? ਐਂ ਤਾਂ ਨਹੀਂ ਚੱਲਣਾ। ਅੱਜ ਉਹਨੇ ਫੋਟੋਆਂ ਮਚਾਤੀਆਂ ਹੈ, ਕੱਲ ਨੂੰ ਕੁਝ ਹੋਰ ਜੇ ਆਪਦੇ ਆਪ ਨੂੰ ਕਰ ਲਿਆ।
ਓਹੋ, ਉਹ ਨਿਆਣੀ ਥੋੜਾ ਵੀ ਆਪਦੇ ਆਪ ਨੂੰ ਕੁਛ ਕਰੂਗੀ। ਉਹ ਆਪਦੀ ਜਗ੍ਹਾ ਤੇ ਠੀਕ ਹੈ, ਉਹ ਨਹੀਂ ਰਹਿਣਾ ਚਾਹੁੰਦੀ ਉਹਨਾਂ ਨਾਲ, ਤਾਂ ਹੀ ਕਰਕੇ ਉਹਨਾਂ ਨਾਲ ਦੀਆਂ ਜਿਹੜੀਆਂ ਜੁੜੀਆਂ ਹੋਈਆਂ ਯਾਦਾਂ ਉਹਨਾਂ ਨੂੰ ਮਚਾਤਾ ਉਹਨੇ।
ਹੁਣ ਫਿਰ ਕੀ ਕੀਤਾ ਜਾਵੇ? ਮੈਨੂੰ ਤਾਂ ਗੱਲ ਹੀ ਨਹੀਂ ਸਮਝ ਲੱਗਦੀ ਪਈ ਯਾਰ ਵੀ ਐਂ ਕਾਹਤੋਂ ਕਰੀ ਜਾਂਦੀ ਹੈ ਕਿ ਉਹ
ਉਹ ਇਹ ਚਾਹੁੰਦੀ ਆ ਵੀ ਮੈਂ ਉੱਥੋਂ ਜਮਾਂ ਹੀ ਟੁੱਟ ਜਾ ਬਸ, ਉਹ ਉਹਨਾਂ ਕੋਲ ਨਹੀਂ ਜਾਣਾ ਚਾਹੁੰਦੀ। ਉਹਨਾਂ ਨੇ ਬਥੇਰਾ।
ਫਿਰ ਤਲਾਕ ਤੈਨੂੰ ਮੈਂ ਕਹਿ ਤਾਂ ਦਿੱਤਾ ਵੀ ਉਹਨੂੰ ਤਲਾਕ ਕਰਵਾ ਦਿੰਦੇ ਹਾਂ ਆਪਾਂ, ਗੱਲ ਚੱਲੀ ਤੇ ਜਾਂਦੀ ਹੈ। ਕੋਈ ਨਹੀਂ, ਮੈਂ ਜਾਣਾ ਪਟਵਾਰੀ ਕੋਲ, ਉੱਥੇ ਵਕੀਲ ਕੋਲੇ ਜਾ ਕੇ ਗੱਲ ਕਰ ਲੈਣਾਗਾ।
ਚੱਲ ਤੁਸੀਂ ਜਾਇਓ, ਨਾਲੇ ਤੁਸੀਂ ਜੀਤੀ ਨਾਲ ਬਹਿ ਕੇ ਗੱਲ ਕਰੋ, ਕਿ ਜੇ ਜਾਣਾ ਵੀ ਹੁੰਦਾ ਨਾ ਉੱਥੇ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਤੂੰ ਮੇਰੇ ਨਾਲ ਕਰਿਆ ਕਰ, ਭਾਵੇਂ ਆਪਦੇ ਭਾਬੀ ਨੂੰ ਨਾ ਦੱਸਿਆ ਕਰ, ਮਾਂ ਨੂੰ ਨਾ ਦੱਸਿਆ ਕਰ, ਮੈਂ ਤੇਰੇ ਨਾਲ ਚੱਲੂੰਗਾ, ਆਪਦੇ ਕੋਈ ਵੀ ਦਿਲ ਦੀ ਗੱਲ ਮੇਰੇ ਨਾਲ ਕਰਿਆ ਕਰ।
ਹਾਂ, ਹੁਣ ਉੱਥੇ ਜਾ ਕੇ ਕੀ ਕਰਨਾ ਜਦੋਂ ਸਾਰਾ ਕੁਝ ਉੱਥੋਂ ਨਿਬੇੜ ਹੀ ਆਈ, ਉਹ ਫੋਟੋਆਂ ਚੱਕ ਕੇ ਮਚਾਤੀਆਂ, ਤੂੰ ਆਪ ਹੀ ਤਾਂ ਦੱਸੀ ਜਾਂਦੀ ਹੈ।
ਮਾਂ ਇਹ ਵੀ ਕਹਿੰਦੀ ਸੀ, ਕਹਿੰਦੀ ਕਹਿੰਦੀ ਨਾ ਉਹਦੇ ਪੈਰੀਂ ਹੱਥ ਲਾਉਂਦੇ ਸੀਗੇ, ਕਹਿੰਦੇ ਪੁੱਤ ਤੂੰ ਰਹਿ ਪਾ, ਸਾਡੇ ਤੋਂ ਗਲਤੀ ਹੋ ਗਈ। ਕਹਿੰਦੇ ਬਥੇਰੀਆਂ ਮਿੰਨਤਾਂ ਕੀਤੀਆਂ, ਪਰ ਜੀਤੀ ਆਪਦੀ ਗੱਲ ਤੇ ਅੜੀ ਰਹੀ, ਕਹਿੰਦੀ ਮੈਂ ਨਹੀਂ ਰਹਿਣਾ ਤਾਂ ਨਹੀਂ ਰਹਿਣਾ ਇੱਥੇ।
ਹੁਣ ਤਾਂ ਲਾਉਣਗੇ ਹੀ ਪੈਰੀ ਹੱਥ, ਪਤਾ ਜੋ ਲੱਗ ਗਿਆ ਉਹਨੂੰ।
ਹੂੰ।
ਉਹਨੂੰ ਪਤਾ ਨਾ ਵੀ ਜੀਤੀ ਹੁਣ ਕਿੰਨੇ ਕਿੱਲਿਆਂ ਦੀ ਮਾਲਕਣ ਆ, ਠੀਕ ਹੈ। ਉਹ ਜੀਤੇ ਦੇ ਪੈਰੀ ਹੱਥ ਨਹੀਂ ਲਾਉਂਦੇ ਸੀ, ਜ਼ਮੀਨ ਦੇ ਪੈਰੀ ਹੱਥ ਲਾਉਂਦੇ ਸੀ। ਹੂੰ।
ਲਾਲਚ ਸੀ ਆ, ਲਾਲਚ ਕਰਕੇ ਤਾਂ ਆਪਣਾ ਜਵਾਕ ਚੱਕਿਆ ਸੀਗਾ।
ਉਹੀ ਤਾਂ ਗੱਲ ਹੈ। ਚੱਲ ਕੋਈ ਨਹੀਂ, ਮੈਂ ਕਰਦਾ ਜੀਤੀ ਨਾਲ ਗੱਲ ਜਾ ਕੇ, ਐ ਸਮਝਾਉਣਾਗਾ ਉਹਨੂੰ ਵੀ ਐਵੇਂ ਤੋਂ ਬਿਨਾਂ ਗੱਲ ਤੋਂ ਟੈਨਸ਼ਨ ਨਾ ਲੈ।
ਗੱਲ। ਹੂੰ।
ਤੂੰ ਐਂ ਕਰ, ਵਧੀਆ ਜੀ ਚਾਹ ਬਣਾ ਕੇ ਮੇਰੇ ਤੇ ਜੀਤੀ ਵਾਸਤੇ ਲੈ ਕੇ ਆ, ਮੈਂ ਕਰਦਾ ਜੀਤੀ ਨਾਲ ਗੱਲ।
ਹੂੰ, ਠੀਕ ਹੈ, ਲਿਆਉਣੀ ਚਾਹ।